ਮੈਂ ਨਾ ਤੁਹਾਨੂੰ ਤਾਂ ਬੁਲਾਇਆ,
ਹਾਂਜੀ ਮੈਮ।
ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ, ਤੇ ਹਾਲਾਤ ਬਹੁਤ ਮਾੜੇ ਆ।
ਹਾਂਜੀ ਮੈਮ। ਮੈਮ, ਜੇ ਤਾਂ ਬਾਰਿਸ਼ ਹੁਣੇ ਰੁਕ ਜਾਂਦੀ ਹੈ, ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ, ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ।
ਹਾਂ, ਅੱਛਾ। ਨਹੀਂ
ਆਪਣੇ ਜਨਰੇਟਰ ਮੋਟਰ ਸਭ ਚੱਲ ਰਹੇ, ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦੇ ਦੋਵੇਂ ਬੰਦ।
ਨਹੀਂ, ਇਹ ਹਮੇਸ਼ਾ ਹੀ ਆਏ ਹੁੰਦਾ?
ਹਮੇਸ਼ਾ ਬਾਰਿਸ਼ ਦਾ ਪਾਣੀ ਵਾਸਤੇ ਡਿਜ਼ਾਈਨ ਹੀ ਨਾ ਸੀਵਰ ਆਪਣਾ ਜੀ।
ਕਿੰਨਾ ਚਿਰ ਖੜਦਾ?
ਮੈਮ, ਜੇ ਹੁਣ ਜਸਟ ਹੁਣ ਬਾਰਿਸ਼ ਰੁਕ ਗਈ, ਆਹ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਣਗੀਆਂ, ਰਾਤ ਨੂੰ ਮਤਲਬ 12 12:30।
ਹਾਂ, ਮਤਲਬ ਇਹ ਸਾਰਾ ਦਿਨ ਆਈ ਰਹੂਗਾ?
ਹਾਂਜੀ, ਸਰ ਦਿਨ
ਨਹੀਂ, ਇਹਦਾ ਕਾਰਨ ਕੀ ਆ?
ਮੈਮ ਆਪਣਾ ਸੀਵਰ ਜਿਹੜੀ ਹੈ ਨਾ, ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ।
ਹਾਂ,
ਇਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ। ਮੋਟਰਾਂ ਡਿਸਚਾਰਜ ਆਪਣੇ ਘਰਾਂ ਦੇ ਪਾਣੀ ਵਾਸਤੇ ਹੁੰਦਾ। ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ 'ਚ ਆਪਣੇ।
ਨਹੀਂ ਨਹੀਂ, ਇੰਨਾ ਤਾਂ ਨਹੀਂ ਹੁੰਦਾ। ਮੈਂ
ਏਰੀਆ ਸਰਾਭਾ ਨਗਰ ਹੈ, ਉਹ ਮੇਨ ਗਲੀਆਂ ਖਾਲੀ ਹੈ, ਆਹ ਭਰੀਆਂ ਹੋਈਆਂ, ਤੇ ਹੌਲੀ ਹੌਲੀ ਐ ਨੂੰ ਬਿਰਲੌੜ ਤੋਂ ਜਾ ਕੇ ਜਾਂਦਾ ਜੀ ਪਾਣੀ।
ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ, ਕੀ ਕਰ ਸਕਦੇ? ਤੁਸੀਂ ਇੰਜੀਨੀਅਰ ਹੋ
ਨਹੀਂ ਮੈਮ, ਕਰ ਦਿੰਦੇ, ਪਲਾਨ ਕਰ ਦਿੰਦੇ ਆ। ਬਾਕੀ ਉਹ ਮੋਟਰਾਂ ਨਹੀਂ ਹੈਗੀ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ ਦੋ, ਉਹ ਲੱਗੀਆਂ, ਉਹ ਦੋਨੇ ਨਹੀਂ ਚੱਲ ਰਹੀਆਂ ਉਹਨਾਂ ਦੀਆਂ।
ਤੁਸੀਂ। ਹਾਂ,
ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾਂਹ ਸੁੱਟਦੇ ਸੀ ਨਾ, ਉਹ ਬੰਦ ਹੀ ਪਈਆਂ ਬਹੁਤ ਦਿਨ।
ਚੱਲ ਨਹੀਂ ਰਹੀਆਂ?
ਉਹਨਾਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ।
ਕਿੱਥੇ ਪਈਆਂ, ਕਿੱਥੇ ਲੱਗੀਆਂ?
ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ, ਇੱਕ ਵਾਰਡ ਨੰਬਰ 14 ਬਣੀ ਹੋਈ ਆਪਣੀ ਜੀ।
ਅੱਛਾ,
ਉਹ ਦੋਵੇਂ ਮਤਲਬ ਉਦੋਂ ਦੀਆਂ ਰਿਡੰਡੈਂਟ ਪਈਆਂ, 1.5 ਸਾਲ ਹੋ ਗਿਆ ਇਹਨਾਂ ਨੇ ਉਹਨਾਂ ਨੂੰ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ।
ਮੈਂ ਕਈ ਚੀਜ਼ਾਂ ਨਗਰ ਕੌਂਸਲ ਦੀਆਂ ਹੁੰਦੀਆਂ ਨੇ ਜੀ, ਉਹ ਉਹਨਾਂ ਨੂੰ ਦੇਖਣੀਆਂ ਹੁੰਦੀਆਂ। ਅਸੀਂ ਦੱਸਦੇ ਹਾਂ, ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾ ਕੇ ਮੈਡਮ ਕਰ ਦੋ।
ਨਹੀਂ, ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ, ਉਹਦਾ ਕੀ ਕਰੀਏ?
ਚਲੋ ਤਾਂ ਆਪਾਂ ਕੱਲ ਨੂੰ ਈਓ ਸਾਹਿਬ ਵੀ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਉਹਨਾਂ ਨੇ ਟੈਂਡਰ ਟੁੰਡਰ ਲਏ ਸੀ, ਮੋਟਰਾਂ ਉਹਨਾਂ ਦੀਆਂ ਚੱਲੀਆਂ ਨਹੀਂ ਉਹਨਾਂ ਕੋਲੋਂ।
ਕਿੰਨਾ ਖਰਚਾ ਉਹਦੇ ਤੇ?
ਖਰਚਾ ਤਾਂ ਕੋਈ ਨਹੀਂ, ਉਹ ਦੋ ਚਾਰ ਬੰਦੇ ਲੱਗਣੇ, ਮੋਟਰਾਂ ਲੱਗੀਆਂ ਹੋਈਆਂ, ਉਹ ਖਰਚਾ ਜ਼ਿਆਦਾ ਨਹੀਂ ਹੁੰਦਾ ਹੈਗਾ।
ਹਾਂ, ਬੰਦੇ ਰੱਖਣ ਵਾਲੇ ਆ।
ਬੰਦੇ ਜਾਂ ਕੋਈ ਉਹਨਾਂ ਨੇ ਮੋਟਰਾਂ ਟੈਂਡਰ ਲਾਇਆ ਸੀ ਨਗਰ ਕੌਂਸਲ ਨੇ ਇਹ ਨਾ ਬਹੁਤ ਪਹਿਲਾਂ ਜਦੋਂ ਸੀਐਮ ਬਾਦਲ ਸੀ, ਉਦੋਂ ਦੋ ਪੁਆਇੰਟ ਬਣਵਾਤੇ ਸੀ, ਇੱਕ ਸ਼ਮਸ਼ਾਨ ਘਾਟ 'ਚ ਤੇ ਇੱਕ ਵਾਰਡ ਨੰਬਰ 14 'ਚ।
ਹਾਂ ਹਾਂ ਹਾਂ,
ਉਹ ਸਾਰਾ ਪਾਣੀ ਉੱਧਰਲਾ ਇਕੱਠਾ ਹੋ ਕੇ ਗਾਂਹ ਸੁੱਟਦੇ ਸੀਗੇ ਜੀ।
ਅੱਛਾ।
ਇਸ ਤਰ੍ਹਾਂ ਸੀ ਸਿਸਟਮ ਹੈ।
ਨਹੀਂ, ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ
ਤੇ ਇੱਕ ਸ਼ਮਸ਼ਾਨ ਘਾਟ 'ਚ ਜੀ। ਨਹੀਂ, ਲੋਐਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉਲਟੀ।
ਉੱਥੇ? ਮਤਲਬ ਮੋਟਰਾਂ ਚਲਾਈਏ ਫਿਰ ਤਾਂ ਫਰਕ ਪੈ ਜਾਊਗਾ।
ਇਹ ਲਈ ਵੀ ਅੱਜ ਸਪੀਡ ਵੱਧ ਜੂਗੀ, ਪਾਣੀ ਗਾਂਹ ਚੁੱਕੀ ਜਾਊਗਾ, ਵੱਧ ਜੂਗਾ।
ਲੈ ਤੇ ਫਿਰ ਇੰਨੀ ਕੁ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ, ਦੱਸ।
ਮੈਂ ਉਹ ਈਓ ਸਾਹਿਬ ਦੇ ਧਿਆਨ 'ਚ ਹੀ ਸਾਰੀ ਚੀਜ਼, ਉਹਨਾਂ ਪਤਾ
ਇਹੋ ਸਾਹਿਬ ਦੇ ਧਿਆਨ ਚ ਨਹੀਂ। ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਨਿਬੇੜੇ।
ਉਹਨਾਂ ਕੋਲ ਚਲਾ ਦੇਣਗੇ, ਗੱਲ ਵੀ ਚਲਾ ਦੇਣਗੇ ਬਾਰਿਸ਼ਾਂ ਨੂੰ।
ਅਰਸ਼ੀ, ਉਹਨੂੰ ਪੁੱਛ ਲੈ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ? ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ।
ਮੈਮ, ਇਹ ਜੇ ਬਾਰਿਸ਼ ਹੁਣ ਰੁਕ ਜਾਂਦੀ, ਨਿਕਲ ਜਾਣਗੇ ਸ਼ਾਮ ਨੂੰ, ਸਾਰਾ ਪਾਣੀ ਅਗਾਂਹ ਬਿਰਲੌੜ ਤੋਂ ਹੋ ਕੇ ਨਿਕਲਦਾ ਨਹੀਂ, ਛੱਪੜ ਜਾਂਦਾ ਜੀ।
ਨਹੀਂ, ਪਰ ਹੈ ਤਾਂ ਗਲਤੀ ਹੈ ਨਾ।
ਕੱਲ ਤਾਂ ਮੈਮ ਫਿਰ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ 'ਚ ਨਹੀਂ ਹੈਗੇ ਨਾ ਜੀ।
ਨਹੀਂ, ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ, ਇਹ ਤਾਂ ਬਹੁਤ ਜ਼ਿਆਦਾ ਆ। ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ।
ਠੀਕ ਹੈ ਜੀ।
ਮੰਤਰੀ ਜੀ ਗੱਲ ਕਰਨਗੇ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ, ਮੋਟਰਾਂ ਤਾਂ ਤੁਸੀਂ ਚਲਾਉਣੇ।
ਨਹੀਂ ਮੈਮ, ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਤੇ ਡਾਕੂਮੈਂਟ ਦਿਖਾਣਾ ਫਿਰ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ?
ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ ਉਹ
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਡਰੇਨੇਜ ਨੇ ਜੀ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ। ਆ ਲਓ, ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਤੁਹਾਨੂੰ ਸਿਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ, ਲੇਕਿਨ ਝੂਠ ਹੈ।
ਚਲੋ ਕੋਈ ਨਹੀਂ, ਫਿਰ ਸਵੇਰੇ ਦੇਖਦੇ ਆ।
ਮੈਂ ਝੂਠ ਨਹੀਂ ਬੋਲਦਾ ਹੁੰਦਾ, ਕਲੀਅਰ ਕਹੂੰਗਾ ਨਹੀਂ ਮੈਂ।
ਚਲੋ ਇਹ ਉਹਦਾ,
ਕੱਲ ਨੂੰ ਮੈਂ ਈਓ ਸਾਹਿਬ ਤੇ ਐਕਸ਼ਨ ਸਾਹਿਬ ਦੀ,
ਐਕਸੀ ਸਾਹਿਬ ਨੇ ਆਣਾ ਹੀ ਹੈ ਸਾਡੇ ਨਾਲ।
ਹਾਂ ਤੁਸੀਂ ਦੋਨੇ ਆਓ ਮੇਰੇ ਕੋਲੇ।
ਹਾਂਜੀ, ਆਵਾਂਗੇ ਉਸੇ 11 ਵਜੇ ਕੱਲ੍ਹ।
ਐਕਸ਼ਨ ਸਾਹਿਬ ਤੇ ਇਹਨਾਂ ਦੀ ਰੱਖੀ ਵੀ ਹੈ ਜੀ ਮੀਟਿੰਗ ਆਪਾਂ ਕੱਲ
ਰੱਖੀ ਹੋਈ ਆ।
ਹਾਂਜੀ, ਐਕਸ਼ਨ ਨੇ ਵੀ ਆਣਾ ਕੱਲ੍ਹ ਨੂੰ।
ਸਵੇਰ ਰੱਖਦੀ ਸੀ ਜੀ ਇਹਨਾਂ ਦੀ।
ਇਹ ਤਾਂ ਕਰੋ, ਇਹ ਤਾਂ ਬਹੁਤ ਮਾੜੀ ਗੱਲ।
ਸੀਏ ਦੇ ਸਾਈਨ ਨੇ, ਉਹਨੇ ਟੇਕ ਓਵਰ ਕੀਤਾ, ਪਹਿਲਾਂ ਡਰੇਨੇਜ ਮਹਿਕਮੇ ਕੋਲ ਸੀਗੇ, ਇਹਨੇ ਟੇਕ ਓਵਰ ਕੀਤਾ।
ਚਲੋ ਜਿਹਨੇ ਵੀ ਕੀਤੇ ਆ, ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ 'ਚ।
ਹਾਂਜੀ, ਹਾਂ ਬੈਠੇ ਹੋਏ ਮੈਮ, ਜੋ ਮੈਂ ਤੁਹਾਨੂੰ ਦੱਸਤਾ ਨਾ, ਇਹ ਹੁਣ ਗਲਤ ਕਹਿੰਦੇ ਸੀ ਜੇ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100%। ਜਨਰੇਟਰ ਚੱਲ ਰਹੇ ਜਿਹੜੇ ਮੈਮ ਨੇ ਲਵਾਏ, ਸਾਰੇ ਚੱਲੀ ਜਾਂਦੇ ਆ।
ਚਲੋ ਕੋਈ ਨਹੀਂ, ਕੱਢਦੇ ਕੱਲ ਨੂੰ।
ਮਮਾ ਆਜੋ ਸਾਰੇ।
ਤੇ ਇੱਥੇ ਟੋਆ ਕਹਿੰਦਾ ਸੀਗਾ ਪੱਟਿਆ ਪਿਆ ਏਡਾ।
ਪ੍ਰਹਲਾਦ ਚੌਂਕ ਜੀ।
ਪ੍ਰਹਲਾਦ ਚੌਂਕ, ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਅਤੇ ਕੋਈ ਡਿੱਗ ਪਵੇ ਵਿੱਚ।
ਹਾਂਜੀ,
ਹਾਂ,
ਕਰਦੇ ਹਾਂ ਜੀ। ਉਹ ਮੱਕੜ ਸਾਹਿਬ ਨੂੰ ਕਹਿਤਾ ਸੀ ਵੈਸੇ ਮੈਂ ਪ੍ਰਹਲਾਦ ਚੌਂਕ ਦਾ ਤੇ ਉੱਥੇ।
ਕਿਹਾ ਸੀਗਾ।
ਹਾਂਜੀ ਹਾਂਜੀ, ਮੈਂ ਉਹਨੂੰ ਐਂ ਵੀ ਦੱਸਦੇ, ਮੈਂ ਕਿਹਾ ਰਵਿਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਆ, ਕੱਚੀ ਮੰਡੀ ਬੁਰਾ ਹਾਲ ਹੈ ਜੀ।
ਅੱਛਾ। ਹੂੰ
ਮੈਡਮ ਹੈ ਸਭ ਕੁਛ, ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਜੀ,
ਹੂੰ।
ਇਹ ਥੋੜਾ ਜਿਹਾ ਜ਼ਿਆਦਾ ਉਹ ਕਰਦੇ ਆ। ਮੈਡਮ ਜਮਾ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ।
ਹਾਂ ਹਾਂ।
ਹਾਂਜੀ, ਇੱਥੇ ਵੀ ਆਹ ਹਾਲ ਆ, ਦੇਖ ਲਓ।
ਹੂੰ। ਤੁਸੀਂ ਆਓ। ਨਹੀਂ ਨਹੀਂ, ਬਾਰਿਸ਼ ਤਾਂ ਹੈਗੀ ਆ, ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ। ਪਾਣੀ ਤਾਂ ਕਹਿੰਦੇ ਰਾਤ ਤਾਂ ਹੀ ਨਿਕਲਦਾ ਹੀ ਨਹੀਂ। ਇਹ ਖੜੇ ਹੀ ਆ ਲੋਕ, ਰਾਤ ਤਾਂ ਹੀ ਨਿਕਲਦਾ ਹੀ ਪਾਣੀ। ਨਹੀਂ ਨਿਕਲਦਾ ਨਾ, ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ।
ਮੈਮ, ਮੈਂ ਪਤਾ ਕਰ ਲੈਣਾ ਜੀ ਕੀ
ਹਾਂ,
ਮੈਡਮ, ਐ ਹਾਲ ਆ ਬਾਜ਼ਾਰ ਦਾ ਤਾਂ ਵੀ ਜਿੱਦਣ ਮੀਂਹ ਪੈ ਜਾਏ ਨਾ, ਉਦੋਂ ਰੋਟੀ ਅਸੀਂ ਘਰੋਂ ਖਾਣੀ ਆ।
ਪਲੈਨਿੰਗ ਹੈ ਇਹਨਾਂ ਦੀ ਇੰਡੀਅਨ ਮੋਟਰ।
ਗਾਣੀ ਆ, ਸਾਰੇ ਦੁਕਾਨਦਾਰ ਖੜੇ ਆ ਇੱਥੇ।
ਆ ਸਾਰਾ ਬੁਰਾ ਹਾਲ ਹੈ ਜੀ। ਮੰਨ ਲਓ ਹਫਤਾ ਮੀਂਹ ਪਈ ਗਿਆ ਨਾ ਤੇ ਹਫਤਾ ਸਾਨੂੰ ਘਰੋਂ
ਇਹਨਾਂ ਨੇ ਨਾ, ਹਾਂ,
ਮੈਮ, ਮੈਂ ਸਵੇਰੇ ਵਿਜ਼ਿਟ ਕਰ ਲੈਣਾ ਜੀ।
ਰੋਟੀ ਖਾਣੀ ਪੈਂਦੀ ਹੈ।
ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ, ਉਹ ਬੰਦ ਹੀ ਪਈਆਂ, ਕਿਸੇ ਨੇ ਚਲਾਈਆਂ ਨਹੀਂ।
ਬਹੁਤ ਬੁਰਾ ਹਾਲ ਹੈ ਜੀ,
ਤੇ ਹੁਣ ਮੈਨੂੰ ਦੱਸ ਰਿਹਾ, ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ। ਸਤਿ ਸ਼੍ਰੀ ਅਕਾਲ।
ਮੈਮ, ਮੈਂ
ਆਓ ਜੀ, ਆਓ ਆਓ। ਮੈਂ ਅੱਜ ਨਾ ਸਾਰੇ ਹੀ ਗੇੜਾ ਲਾ ਕੇ ਆਈ ਆ ਬਾਜ਼ਾਰ
ਠੀਕ।
ਹਾਂਜੀ,
'ਚ, ਪਰ ਕਿਤੇ ਵੀ ਨਹੀਂ, ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ।
ਇਹਦਾ ਜ਼ਰੂਰ ਹੱਲ ਕਰੋ।
ਕਿੰਨੇ ਸਾਲਾਂ ਦੀ ਹੈ ਇਹ ਸਮੱਸਿਆ?
ਇਹ ਬਹੁਤ ਸਾਲਾਂ ਦੀ ਹੈ ਜੀ।
ਬਹੁਤ ਪੁਰਾਣਾ ਹੈ ਜੀ, ਬਹੁਤ।
ਪੁਰਾਣਾ।
ਮੈਡਮ ਨਿਕਲਿਆ ਹੀ ਨਹੀਂ ਪਾਣੀ ਜੀ ਕਦੇ।
ਇਹ ਤਾਂ ਸਾਡੀ ਦੁਕਾਨਾਂ 'ਚ ਪਾਣੀ ਵੜ ਜਾਂਦਾ, ਬੁਰਾ ਹਾਲ ਹੋ ਜਾਂਦਾ ਜੀ।
ਪਾਣੀ ਵੜ ਜਾਂਦਾ, ਕਾਰਾਂ ਟੱਪਦੀਆਂ, ਜੀਪਾਂ ਟੱਪਦੀਆਂ, ਤੇਜ਼ੀ ਨਾਲ ਭੱਜਦੀਆਂ ਜਿਵੇਂ ਲੱਗੀ ਬਸ ਉਹ
ਹਾਂ ਹਾਂ ਹਾਂ,
ਕਈ ਵਾਰ ਰਾਤ ਨੂੰ ਵੀ ਸਾਨੂੰ ਘਰੋਂ ਆਉਣਾ ਪੈਂਦਾ, ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕਾਊਂਟਰਾਂ ਦੇ ਉੱਤੇ।
ਆਉਣਾ ਪੈਂਦਾ।
ਵਿੱਚ ਵੜ ਜਾਂਦਾ।
ਹਾਂਜੀ,
ਹਾਂਜੀ, ਇੰਨਾ ਬੁਰਾ ਹਾਲ ਹੈ।
ਚਲੋ ਕੋਈ ਨਹੀਂ, ਕੱਲ ਨੂੰ ਵਿਜ਼ਿਟ ਕਰਦੇ ਹਾਂ।
ਇਹ 'ਚ ਨਾ ਜੀ ਸਾਡੇ।